ਟੁੱਟ ਕੇ ਵੀ ਸੋਨੇ ਦੀ ਕੀਮਤ ਕੋਈ ਘਟਣੀ ਨਹੀਂ ਔਰ ਨਾ ਟੁੱਟ ਕੇ ਵੀ ਪੱਥਰ ਦੀ ਕੀਮਤ ਕੋਈ ਵਧਣੀ ਨਹੀਂ। ਟੁੱਟ ਕੇ ਵੀ ਮੇਰੇ ਬੱਚੇ ਸ਼ਹੀਦ ਕਹਿਲਾਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਕਹਿਲਾਏਂਗਾ। ਟੁੱਟ ਕੇ ਵੀ ਮੇਰੇ ਪਿਤਾ ਨੂੰ ਸ਼ਹੀਦ ਕਹਿਣਗੇ, ਨਾ ਟੁੱਟ ਕੇ ਵੀ ਤੂੰ ਜ਼ਾਲਮ ਬਣਿਆ ਰਹੇਗਾ। ਤੇਰੀ ਕੀਮਤ ਕੋਈ ਵਧਣੀ ਨਹੀਂ, ਸਾਡੀ ਕੀਮਤ ਕੋਈ ਘਟਣੀ ਨਹੀਂ। ਉਦਾਹਰਣ ਬੜਾ ਗਜ਼ਬ ਦਾ ਦਿੱਤਾ ਹੈ ਮੇਰੇ ਪਾਤਸ਼ਾਹ ਨੇ, ਪ੍ਰਮਾਣ ਬੜਾ ਗਜ਼ਬ ਦਾ ਦਿੱਤਾ ਹੈ। ਤੇ ਜਦ ਅਹਿਲਕਾਰ ਕਹਿਣ ਲੱਗੇ ਫਕੀਰ ਹੋ ਤੁਸੀਂ, ਫਕੀਰਾਂ ਦਾ ਇਹ ਕੰਮ ਸ਼ੋਭਾ ਨਹੀਂ ਦਿੰਦਾ ਸ਼ਸਤਰ ਚੁੱਕਣੇ। ਅਵਲ ਤੇ ਭਾਰਤ ਦੇ ਤਮਾਮ ਅਵਤਾਰੀ ਪੁਰਸ਼ ਸ਼ਸਤਰਧਾਰੀ ਨੇ, ਧਨੁਸ਼ ਬਾਣ ਹੈ ਰਾਮ ਕੋਲ, ਸੁਦਰਸ਼ਨ ਚੱਕਰ ਹੈ ਸ੍ਰੀ ਕ੍ਰਿਸ਼ਨ ਕੋਲ, ਤ੍ਰਿਸ਼ੂਲ ਸ਼ਿਵਜੀ ਦੇ ਕੋਲ ਹੈ, ਗਧਾ ਵਿਸ਼ਨੂੰ ਦੇ ਕੋਲ ਹੈ, ਗਦਾ ਹਨੂਮਾਨ ਦੇ ਕੋਲ ਹੈ, ਪਰਸ਼ੂਰਾਮ ਦੇ ਕੋਲ ਕੁਲਹਾੜਾ ਹੈ। ਇਹ ਸਾਰੇ ਅਵਤਾਰੀ ਪੁਰਸ਼ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਸ਼ਸਤਰ ਲਈ ਬੈਠੇ ਨੇ ਔਰ ਪੂਜਾ ਉਹਨਾਂ ਦੀ। ਔਰ ਉਹਨਾਂ ਨੇ ਆਪਣੇ ਰਾਜ ਪਾਠ ਦੀ ਖਾਤਰ ਸ਼ਸਤਰ ਚੁੱਕੇ ਸਨ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੇਸ਼ ਦੀ ਰੱਖਿਆ, ਮਜ਼ਲੂਮ ਦੀ ਰੱਖਿਆ ਤੇ ਧਰਮ ਦੀ ਰੱਖਿਆ ਲਈ ਜਦ ਸ਼ਸਤਰ ਚੁੱਕ ਲਏ, ਤਾਂ ਮੈਂ ਦੇਖਦਾ ਅੱਜ ਦੇ ਵੀ ਕੁੰਦ ਦਿਮਾਗ ਦੇ ਬੰਦਿਆਂ ਨੂੰ ਇਤਰਾਜ਼ ਹੈ ਔਰ ਉਸ ਵਕਤ ਔਰੰਗਜ਼ੇਬ ਨੂੰ ਵੀ ਇਤਰਾਜ਼ ਸੀ। ਤੁਸੀਂ ਫਕੀਰ, ਵਲੀ ਅੱਲਾ, ਇਹ ਕਿਉਂ ਚੁੱਕੇ? ਤੋ ਸਾਹਿਬ ਕਹਿੰਦੇ ਨੇ ਬਲਾਚਾਰਗੀ ਦਰਮਿਆਂ ਆਮਦਮ, ਮੈਂ ਲਾਚਾਰ ਹੋ ਗਿਆ, ਤੂੰ ਮੈਨੂੰ ਲਾਚਾਰ ਕਰ ਦਿੱਤਾ। ਬਲਾਚਾਰਗੀ ਦਰਮਿਆਂ ਆਮਦਮ ਪਦਦਬੀਰੋ ਤੀਰੋ ਤੁਫੰਗ ਆਮਦਮ, ਤੂੰ ਇਤਨਾ ਮੈਨੂੰ ਲਾਚਾਰ ਕਰ ਦਿੱਤਾ, ਤੂੰ ਇਨਸਾਫ ਨੂੰ ਮੰਨਣ ਨੂੰ ਇਨਕਾਰੀ ਹੋ ਗਿਆ। ਸੱਚ ਦਾ ਤੇਰੇ ਉੱਤੇ ਜਦ ਕੋਈ ਅਸਰ ਨਾ ਹੋਇਆ, ਵਿਚਾਰ ਜਦ ਤੇਰੇ ਤੱਕ ਪਹੁੰਚਦੀ ਨਹੀਂ ਸੀ, ਮਜਬੂਰਨ ਮੈਨੂੰ ਤਲਵਾਰ ਚੁੱਕਣੀ ਪਈ। ਚੁੰਕਾਰ ਹਮਾ ਹੀਲ ਤੇ ਦਰਗੁਜਸਤ ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ। ਪਰ ਮੈਂ ਅਰਜ਼ ਕਰਾਂ, ਇਤਨੀ ਵੱਡੀ ਕ੍ਰਾਂਤੀ ਬਹੁਤ ਵੱਡੀ ਸ਼ਾਂਤੀ ਚੋਂ ਲੰਘੀ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ। ਈਰਖਾਲੂ ਨੇ ਉਸ ਵਕਤ ਦਾ ਧਾਰਮਿਕ ਸਮਾਜ, ਆਲੇ ਦੁਆਲੇ ਸ਼ਰੀਕ, ਚੰਦੂ, ਜਹਾਂਗੀਰ, ਸਾਰਾ ਮਾਹੌਲ ਤਪਿਆ ਹੋਇਆ ਹੈ। ਔਰ ਜਹਾਂਗੀਰ ਔਖਾ ਹੈ ਕਿ ਉਹ ਫਕੀਰ ਜਿਸ ਦੀ ਸਾਰੀ ਪੰਜਾਬ ਦੇ ਵਿੱਚ ਪ੍ਰਤਿਸ਼ਠਾ ਹੈ, ਤੇ ਅਸੀਂ ਚਾਹੁੰਦੇ ਸੀ ਇਹ ਤਬਲੀਗ ਦਾ ਕੰਮ ਕਰੇ, ਇਹਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖਿਆ। ਇਹ ਸੁਖਮਨੀ ਸਾਹਿਬ ਦਾ ਪਾਠ ਕਰਨ ਲੱਗ ਪਿਆ ਕੁਰਾਨ ਦੀ ਤਲਾਵਤ ਛੋੜ ਕੇ।
ਔਰ ਸਿੱਖ ਜਗਤ ਦੇ ਔਰ ਸਾਰੀ ਦੁਨੀਆ ਦੇ ਸਿਰਮੌਰ ਤੀਰਥ ਦੀ ਬੁਨਿਆਦ ਮਹਾਮੀਰ ਜੋ ਹੈ ਸਾਈਂ ਮੀਆਂ ਮੀਰ ਤੋਂ ਧੰਨ ਗੁਰੂ ਅਰਜਨ ਦੇਵ ਜੀ ਨੇ ਰਖਵਾਈ। ਇਸ ਫਕੀਰ ਦੇ ਕੰਨੇ ਜਦ ਇਹ ਬੋਲ ਪਏ ਕਿ ਉਹ ਸ਼ਾਂਤੀ ਦਾ ਮੁਜੱਸਮਾ ਅੱਜ ਤੱਤੀ ਤਵੀ ਤੇ ਬਿਠਾਇਆ ਜਾਣਾ ਹੈ। ਸ਼ਾਹੀ ਘਰਾਣੇ ਤੱਕ ਪਹੁੰਚ ਸੀ ਮੀਆਂ ਮੀਰ ਦੀ, ਇੱਕਦਮ ਜਾ ਪਹੁੰਚਿਆ ਉਸ ਟਿਕਾਣੇ ਤੇ। ਭਾਵੇਂ ਇਹ ਆਰਡਰ ਦੇ ਕੇ, ਹੁਕਮ ਦੇ ਕੇ ਜਹਾਂਗੀਰ ਲਾਹੌਰ ਤੋਂ ਨਿਕਲ ਗਿਆ ਸੀ ਤਾਂ ਕਿ ਮੇਰੇ ਤੱਕ ਕੋਈ ਪਹੁੰਚੇ ਨਾ ਸਿਫਾਰਸ਼ੀ। ਇਹ ਮੀਆਂ ਮੀਰ ਰੋਇਆ ਸਤਿਗੁਰ ਦੀ ਹਾਲਤ ਦੇਖ ਕੇ। ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਭਾਵ ਸੰਵਾਦ ਗੁਰੂ ਅਰਜਨ ਦੇਵ ਜੀ ਦਾ ਤੇ ਮੀਆਂ ਮੀਰ ਦਾ ਆਪਣੇ ਇੱਕ ਨਜ਼ਮ ਦੇ ਵਿੱਚ ਇੰਜ ਬਿਆਨ ਕੀਤਾ ਹੈ। ਸੁਣ ਕਿਹਾ ਸਤਿਗੁਰ ਨੇ ਮੀਆਂ ਛੋੜੋ ਪ੍ਰੀਤੀ ਚਾਮ ਸੇ, ਕਿਆ ਹੁਆ ਤਨ ਤਪ ਗਿਆ ਮਨ ਸ਼ਾਂਤ ਹੈ ਹਰੀ ਨਾਮ ਸੇ। ਔਰ ਸਤਿਗੁਰ ਦੇ ਆਪਣੇ ਵਾਕ, ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰੀ ਨਾਮ। ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਨੈ ਸੀਤਲੰਗ ਚੰਦਰ ਦੇਵੇ ਨੈ ਸੀਤਲੰਗ ਬਾਵਨ ਚੰਦਨੇ, ਨੈ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ। ਚੰਦਰਮਾ ਕੋਈ ਮਨ ਨੂੰ ਸੀਤਲਤਾ ਨਹੀਂ ਦਿੰਦਾ, ਸਰਦੀ ਦੀ ਰੁੱਤ ਕੋਈ ਮਨ ਨੂੰ ਸ਼ਾਂਤੀ ਨਹੀਂ ਦਿੰਦੀ, ਚੰਦਨ ਦਾ ਲੇਪ ਕੋਈ ਮਨ ਨੂੰ ਠੰਡਾ ਨਹੀਂ ਕਰਦਾ, ਕੇਵਲ ਪ੍ਰਮਾਤਮਾ ਦਾ ਨਾਮ ਹੈ ਜੋ ਮਨ ਨੂੰ ਸ਼ਾਂਤ ਕਰ ਦਿੰਦਾ ਹੈ। ਸਰਦੀ ਦੀ ਰੁੱਤ, ਇਹਦੇ 'ਚ ਵੀ ਮਨੁੱਖਾਂ ਦੇ ਮਨ ਤਪੇ ਰਹਿੰਦੇ ਨੇ, ਬਰਫ਼ ਪਈ ਪੈਂਦੀ ਹੈ, ਮਨ ਦੇ 'ਚ ਭਾਂਬੜ ਪਏ ਬਲਦੇ ਨੇ। ਠੰਡਾ ਚੰਦਨ ਹੈ ਪਰ ਅੰਦਰ ਕਲਪਨਾਵਾਂ ਦੀ ਅੱਗ ਹੈ। ਠੰਡੀਆਂ ਇਹ ਚੰਦਰਮਾ ਦੀਆਂ ਕਿਰਨਾਂ ਨੇ ਪਰ ਅੰਦਰ ਤ੍ਰਿਸ਼ਨਾ ਦੇ ਭਾਂਬੜ ਨੇ। ਨਹੀਂ ਸੀਤਲੰਗ ਚੰਦਰ ਦੇਵੈ, ਨਹੀਂ ਸੀਤਲੰਗ ਬਾਵਨ ਚੰਦਨੇ, ਨਹੀਂ ਸੀਤਲੰਗ ਸੀਤ ਰੁਤੇਣ ਨਾਨਕ ਸੀਤਲੰਗ ਸਾਧ ਸਵੱਜਨੇ। ਕੋਈ ਕਿਤਨਾ ਕੁ ਸੀਤਲ ਹੋ ਸਕਦਾ ਹੈ? ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਕ ਪ੍ਰਮਾਣ ਨੇ, ਪ੍ਰਤੱਖ ਇਤਨਾ ਸੀਤਲ, ਚਾਰੋਂ ਪਾਸੇ ਇਤਨੀ ਤਪਸ਼, ਫਿਰ ਵੀ ਮਜਾਲ ਹੈ ਜ਼ਬਾਨ ਤੋਂ ਕੋਈ ਕੌੜਾ ਬਚਨ ਨਿਕਲੇ। ਆਪ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਨੇ, ਸੇਵਕ ਕੀ ਓੜਕ ਨਿਭੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਏ ਪ੍ਰਭੂ ਸ਼ੁਕਰਾਨਾ, ਅੰਤਿਮ ਸਮੇਂ ਤੱਕ ਪ੍ਰੀਤ ਨਿਭ ਗਈ, ਮੈਂ ਗਿਲਾ ਨਹੀਂ ਕੀਤਾ ਤੇਰੇ ਤੇ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਇੰਜ ਮੈਂ ਕਬੂਲ ਕਰ ਲਿਆ।
ਜੋ ਵੀ ਹੁਕਮ, ਤੇ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਹੁਕਮ ਕੀ ਹੈ, ਵਾਸਤਵ ਹੁਕਮ ਕੀ ਹੈ? ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਪਰਮਾਤਮਾ ਦਾ ਹੁਕਮ ਕੀ ਹੈ ਜਿਸ ਨੂੰ ਮੰਨਣਾ ਹੈ? ਜੋ ਹੋ ਗਿਆ ਇਹ ਹੁਕਮ ਹੈ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਹੋਣਹਾਰ ਕਰਕੇ ਜਾਣੇ, ਹੋਣਾ ਹੀ ਸੀ। ਇਹ ਦਿਨ ਹੋਇਆ ਹੈ, ਹੋਣਾ ਹੀ ਸੀ, ਹੁਕਮ। ਰਾਤ ਹੋਈ ਹੈ, ਇਹ ਹੋਣੀ ਸੀ, ਇੱਕ ਹੁਕਮ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਹੁਕਮ। ਜਵਾਨੀ ਆਈ ਹੈ, ਇਹ ਆਵਣੀ ਸੀ, ਇੱਕ ਹੁਕਮ, ਪ੍ਰਭੂ ਦਾ ਹੁਕਮ। ਪਰ ਬ੍ਰਿਧ ਅਵਸਥਾ ਆਈ ਹੈ ਤੇ ਆਵਣੀ ਸੀ, ਇੱਕ ਹੁਕਮ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਪਰ ਨੁਕਸਾਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਕਰਮਾਂ ਦੀ ਖੇਡ ਔਰ ਪ੍ਰਮਾਤਮਾ ਦਾ ਵਿਧਾਨ, ਉਸ ਦਾ ਹੁਕਮ ਉਸ ਦੇ ਉੱਤੇ। ਇੱਜ਼ਤ ਮਿਲੀ ਹੈ, ਮਿਲਣੀ ਸੀ, ਇੱਕ ਹੁਕਮ। ਬੇਇੱਜ਼ਤੀ ਹੋ ਗਈ ਹੈ, ਹੋਣੀ ਸੀ, ਇੱਕ ਹੁਕਮ। ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਉਹਨੂੰ ਸਮਝ ਲੈ ਹੋਣਾ ਹੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਆਪਣੇ ਪਰਮਾਤਮਾ ਦਾ ਹੁਕਮ ਪਛਾਣੇ, ਸਮਝੇ ਤੇ ਮੰਨੇ। ਹੁਕਮ ਕੀ ਹੈ? ਜੋ ਹੋ ਗਿਆ ਹੋਣਾ ਹੀ ਸੀ। ਦੁਨੀਆ ਕਿਉਂ ਰੋ ਰਹੀ ਹੈ? ਜੋ ਹੋ ਗਿਆ ਨਹੀਂ ਹੋਣਾ ਚਾਹੀਦਾ ਸੀ, ਕਿਉਂ ਹੋਇਆ? ਉਹ ਤੇ ਹੋਣਾ ਸੀ। ਇਤਨੀ ਮੈਂ ਅਰਜ਼ ਕਰਦੇ ਹਾਂ, ਜੋ ਹੋਆ ਹੋਵਤ ਸੋ ਜਾਣੇ, ਕਿਸ ਤਰ੍ਹਾਂ ਜੋ ਸਮਝੋਗੇ ਕਿ ਉਸ ਦਾ ਹੁਕਮ ਕੀ ਹੈ? ਕਿਉਂਕਿ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜੋ ਹੋ ਗਿਆ ਹੋਣਾ ਹੀ ਸੀ, ਇਹੀ ਪ੍ਰਭੂ ਦੀ ਰਜ਼ਾ ਸੀ। ਨਿੱਕਾ ਜਿਹਾ ਕੰਡਾ ਲੱਗ ਜਾਏ, ਮਨੁੱਖ ਕਹਿੰਦਾ ਪਤਾ ਨਹੀਂ ਰੱਬ ਹੈ ਕਿ ਨਹੀਂ। ਛੋਟੀ ਜਿਹਾ ਘਟਨਾ ਘਟ ਜਾਏ, ਮਨੁੱਖ ਗਿੱਲਿਆਂ ਨਾਲ ਭਰ ਜਾਂਦਾ ਹੈ। ਪਰ ਕੋਈ ਤੱਤੀ ਤਵੀ ਤੇ ਬੈਠ ਕੇ ਭੁੱਖਾ ਪਿਆਸਾ ਵੀ ਇਹ ਕਹਿ ਸਕਦਾ ਹੈ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜੋ ਵੀ ਉਸ ਦਾ ਹੁਕਮ ਹੋਇਆ, ਮੈਂ ਉਹਨੂੰ ਖਿੜੇ ਮੱਥੇ ਮੰਨ ਲਿਆ। ਤੇ ਹੁਕਮ ਕੀ ਹੋ? ਜੋ ਹੋ ਗਿਆ ਹੁਕਮ। ਮੈਂ ਅਰਜ਼ ਕਰਾਂ, ਮਨੁੱਖ ਅੱਧਾ ਹੁਕਮ ਕਬੂਲ ਕਰ ਸਕਦਾ, ਸਾਰਾ ਨਹੀਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇਹ ਹੁਕਮ ਕਬੂਲ। ਮਰਨ ਹੋਇਆ ਹੀ, ਹੋਣਾ ਸੀ, ਇੱਕ ਹੁਕਮ, ਇਹ ਕਬੂਲ ਨਹੀਂ।
ਜਵਾਨੀ ਆਈ ਹੈ, ਆਉਣੀ ਸੀ, ਇੱਕ ਹੁਕਮ ਕਬੂਲ। ਬੁਢੇਪਾ ਆਇਆ ਹੈ, ਇਹ ਆਉਣਾ ਹੀ ਸੀ, ਇੱਕ ਹੁਕਮ ਕਬੂਲ ਨਹੀਂ ਹੈ, ਪ੍ਰਵਾਨ ਨਹੀਂ ਹੈ, ਤਸਲੀਮ ਨਹੀਂ ਹੈ। ਨਫਾ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ ਕਬੂਲ। ਪਰ ਨੁਕਸਾਨ ਹੋ ਗਿਆ ਹੈ, ਹੋਣਾ ਹੀ ਸੀ, ਇੱਕ ਹੁਕਮ, ਇਹ ਕਬੂਲ ਨਹੀਂ ਹੈ, ਇਹ ਪ੍ਰਵਾਨ ਨਹੀਂ ਹੈ। ਔਰ ਅੱਧਾ ਹੁਕਮ ਮੰਨਣਾ, ਅੱਧਾ ਨਾ ਮੰਨਣਾ, ਸਮਝ ਲਓ ਸਾਰਾ ਹੀ ਨਹੀਂ ਮੰਨਿਆ। ਇਹ ਵੀ ਮੈਂ ਅਰਜ਼ ਕਰ ਦਿਆਂ, ਉਹਨੇ ਹੁਕਮ ਨੂੰ ਸਮਝਿਆ ਹੀ ਨਹੀਂ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕਿਤਨਾ ਵੀ ਖਪ ਜਾ, ਜੋ ਕੁਝ ਹੋ ਗਿਆ ਹੋਣਾ ਹੀ ਸੀ। ਪਿੱਛੋਂ ਕਰਮਾਂ ਦੀ ਸ਼ੰਖਲਾ, ਪਿੱਛੋਂ ਲੰਬਾ ਚੌੜਾ ਵਿਧਾਨ, ਪਰ ਜੋ ਹੋ ਗਿਆ ਇਹਨੂੰ ਸਮਝੀ ਹੋਣਾ ਹੀ ਸੀ। ਬਸ ਇਸ ਨੂੰ ਤਸਲੀਮ ਕਰ ਲੈ, ਇਹਨੂੰ ਕਬੂਲ ਕਰ ਲੈ। ਮੋਟੇ ਉਦਾਹਰਣ ਫਿਰ ਮੈਂ ਦੇ ਦਿਆਂ। ਜਨਮ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਮਰਨ ਹੋਇਆ ਹੈ, ਹੋਣਾ ਹੀ ਸੀ, ਇੱਕ ਹੁਕਮ। ਜਵਾਨੀ ਆਈ ਹੈ, ਆਵਣੀ ਸੀ, ਇੱਕ ਹੁਕਮ। ਬੁਢੇਪਾ ਆਇਆ ਹੈ, ਆਵਣਾ ਹੀ ਸੀ, ਇੱਕ ਹੁਕਮ। ਤੇ ਜੇ ਜਨਮ ਤੇ ਮਰਨ, ਜਵਾਨੀ ਤੇ ਬੁਢੇਪਾ ਸਭ ਕੁਝ ਹੁਕਮ ਦੇ ਚ ਹੈ, ਤਾਂ ਪੁਰਖਾ ਜੋ ਕੁਝ ਵੀ ਹੋਇਆ ਸਭ ਹੁਕਮ। ਜੋ ਹੋਆ ਉਹ ਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਣੇ। ਬੜੀ ਲੰਬੀ ਚੌੜੀ ਵਿਆਖਿਆ ਹੈ। ਹੁਕਮ ਮੰਨਣ ਦੀ ਮੂਰਤੀ ਵੇਖਣੀ ਹੋਵੇ ਤੇ ਇੱਕੋ ਹੀ ਨਾਮ ਸਾਹਮਣੇ ਆਂਦਾ, ਧੰਨ ਗੁਰੂ ਅਰਜਨ ਦੇਵ ਜੀ। ਹੁਕਮ ਕਬੂਲ। ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਆ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਆ। ਪਰ ਇਸ ਨਿਰਮਾਣਤਾ ਨੂੰ, ਇਸ ਸਹਿਨਸ਼ੀਲਤਾ ਨੂੰ, ਇਸ ਸ਼ਾਂਤੀ ਨੂੰ ਕੋਈ ਬੁਜ਼ਦਿਲੀ ਨਾ ਸਮਝ ਲਵੇ, ਕੋਈ ਕਾਇਰਤਾ ਨਾ ਸਮਝ ਲਵੇ, ਤਾਂ ਗੁਰੂ ਨਾਨਕ ਦੇ ਛੇਵੇਂ ਰੂਪ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਕ੍ਰਾਂਤੀ ਦਾ ਰੂਪ ਧਾਰਨ ਕਰ ਲਿਆ, ਤਲਵਾਰ ਚੁੱਕ ਲਈ। ਇਸ ਸ਼ਾਂਤੀ ਦੇ ਚੋਂ ਕ੍ਰਾਂਤੀ ਨਿਕਲੀ, ਇਸ ਸਬਰ ਦੇ ਚੋਂ ਤਲਵਾਰ ਨਿਕਲੀ। ਇਸ ਨੂੰ ਇਸ ਤਰ੍ਹਾਂ ਲਈਏ। ਮੈਂ ਆਪਣੀ ਘਟਨਾ ਵੀ ਤੁਹਾਨੂੰ ਸਰਵਣ ਕਰਾ ਦਿਆਂ, ਸਾਹਮਣੇ ਆ ਗਈ, ਮੈਂ ਪਿੱਛੇ ਨਾ ਮੋੜਾਂ। ਮੈਂ ਬੰਗਲਾ ਸਾਹਿਬ ਸੀਸਗੰਜ ਸਾਹਿਬ ਲੜੀਵਾਰ ਕਥਾ ਚੱਲਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ। ਇਹ ਪਿਛਲੇ ਸਾਲ ਹੀ ਦਾਸ ਭੋਗ ਪਾ ਕੇ ਆਇਆ ਹੈ। ਗਾਲਬਨ ਸਨ ਤਰੇਸਠ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਇਹ ਕਥਾ ਆਰੰਭ ਹੋਈ ਸੀ, ਬਿਆਨਵੇਂ ਸਮਾਪਤ ਹੋਈ, ਲਗਾਤਾਰ ਚੱਲਦੀ ਰਹੀ। ਜਿਸ ਦੇ ਸਿਰਫ ਜਨਵਰੀ ਦਾ ਮਹੀਨਾ ਦਾਸ ਕਰਦਾ ਰਿਹਾ ਇੱਕ ਮਹੀਨਾ, ਬਾਕੀ ਹੋਰ ਗੁਣੀ ਜਨ ਮਹਾਂਪੁਰਖ ਕਥਾ ਕਰਦੇ ਰਹੇ। ਇਹ ਪਿਛਲੇ ਸਾਲ ਭੋਗ ਪਿਆ।
ਸ਼ਲੋਕਾਂ ਤੇ ਜਦ ਬਾਣੀ ਆਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਰਾਗਮਾਲਾ ਅੱਗੋਂ ਸੀ, ਤਾਂ ਦਾਸ ਨੂੰ ਬਾਰ-ਬਾਰ ਦਿੱਲੀ ਦੀ ਸੰਗਤਾਂ ਤੇ ਪ੍ਰਬੰਧਕ ਸੱਜਣਾ ਦੇ ਹੁਕਮਨਾਮੇ ਆਏ ਵੀ ਪਹੁੰਚੋ ਤੁਸੀਂ, ਆਰੰਭ ਕੀਤੀ ਸੀ, ਤੁਸੀਂ ਸਮਾਪਤੀ ਆ ਕੇ ਕਰੋ। ਤਾਂ ਦਾਸ ਨੇ ਪੰਦਰਾਂ ਦਿਨ ਉੱਥੇ ਫਿਰ ਰਾਗਮਾਲਾ ਦੀ ਕਥਾ ਕੀਤੀ, ਸਮਾਪਤੀ ਹੋਈ। ਇਸੇ ਤਰ੍ਹਾਂ ਲੜੀ ਬੰਗਲਾ ਸਾਹਿਬ ਵੀ ਚੱਲਦੀ, ਉਹ ਪੰਦਰਾਂ ਦਿਨ ਪਿੱਛੇ ਸੀ, ਇਸ ਵਾਸਤੇ ਪੰਦਰਾਂ ਵੀਹ ਦਿਨ ਬਾਅਦ ਵਿੱਚ ਭੋਗ ਪਿਆ। ਜਦੋਂ ਲੜੀਵਾਰ ਕਥਾ ਦੇ ਸੁਖਮਨੀ ਸਾਹਿਬ ਚੱਲ ਰਹੀ ਸੀ, ਉਦੋਂ ਦਾਸ ਨੇ ਕਿਧਰੇ ਦੋ ਪੰਕਤੀਆਂ ਦੇ ਉੱਤੇ ਪੰਦਰਾਂ ਵੀਹ ਦਿਨ ਲਾ ਦਿੱਤੇ। ਉਂਝ ਮੈਂ ਇੱਕ ਅਸ਼ਟਪਦੀ ਇੱਕ ਟਾਈਮ ਵਿੱਚ ਰੋਜ਼ ਕਰ ਦਿੰਦਾ ਸੀ, ਪਰ ਦੋ ਪੰਕਤੀਆਂ ਨੇ ਐਸਾ ਮੈਨੂੰ ਰੋਕਿਆ, ਮੈਂ ਪੰਦਰਾਂ ਦਿਨ ਅੱਗੇ ਨਹੀਂ ਜਾ ਸਕਿਆ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਜੋ ਹੋ ਗਿਆ ਹੋਣਾ ਹੀ ਸੀ ਹੁਕਮ। ਅਦਕੀ ਇਹ ਪਿਛਲੇ ਸਾਲ ਦੀ ਗੱਲ ਹੈ, ਬੰਗਲਾ ਸਾਹਿਬ ਤੋਂ ਕਥਾ ਕਰਕੇ ਜਿਉਂ ਮੈਂ ਆ ਰਿਹਾ, ਸੀੜੀਆਂ ਤੋਂ ਉਤਰ ਰਿਹਾ, ਇੱਕ ਬੜਾ ਹੀ ਚੋਟੀ ਦਾ ਲਿਖਾਰੀ ਹੈ ਨਾਮਵਰ, ਜਿਹਦੇ ਲੇਖ ਹਿੰਦੀ ਦੇ ਚੋਟੀ ਦੇ ਅਖਬਾਰਾਂ 'ਚ ਅਕਸਰ ਛਪਦੇ ਰਹਿੰਦੇ ਨੇ। ਬੜਾ ਮੰਨਿਆ ਮੰਨਿਆ ਪ੍ਰਤਿਸ਼ਠਿਤ ਬੰਦਾ, ਪੰਜ ਸੱਤ ਬੰਦਿਆਂ ਦੇ ਨਾਲ ਉਹਨੇ ਮੈਨੂੰ ਘੇਰ ਲਿਆ ਤੇ ਕਹਿਣ ਲੱਗੇ, ਗਿਆਨੀ ਜੀ, ਸਾਨੂੰ ਕਈ ਸਾਲ ਪਹਿਲੇ ਤੁਹਾਡੀ ਉਹ ਕਥਾ ਜੋ ਪੰਦਰਾਂ ਦਿਨ ਤੁਸੀਂ ਕੀਤੀ ਸੀ, ਉਹ ਯਾਦ ਵੀ ਹੈ ਤੇ ਉਹ ਟੇਪ ਵੀ ਕੀਤੀ ਸੀ। ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੁਸੀਂ ਇਹ ਆਖਿਆ ਸੀ ਔਰ ਸਾਨੂੰ ਚੰਗਾ ਲੱਗਿਆ ਸੀ। ਹੁਕਮ ਦੀ ਵਾਕਈ ਜਿਹੜੀ ਤਸਵੀਰ ਹੈ ਉਹ ਸਾਨੂੰ ਸਮਝ ਚ ਆਈ। ਪਰ ਹੁਣ ਚੌਰਾਸੀ ਦੇ ਵਿੱਚ ਔਰ ਤਰਿਆਸੀ ਚੌਰਾਸੀ ਦੋ ਸਾਲਾਂ ਦੇ ਵਿੱਚ ਤੁਸੀਂ ਸਾਰੇ ਦੇਸ਼ ਵਿੱਚ ਭਰਮਣ ਕਰਕੇ ਆਖਿਆ ਜੋ ਹੋਇਆ ਕੌਮ ਨਾਲ ਨਹੀਂ ਹੋਣਾ ਚਾਹੀਦਾ ਸੀ, ਜੋ ਹੋਇਆ ਇਹ ਗਲਤ ਹੋਇਆ ਹੈ। ਔਰ ਇਸ ਕਹਿਣੇ ਨਾਲ ਤੁਹਾਨੂੰ ਸਜ਼ਾ ਵੀ ਮਿਲੀ, ਤੁਹਾਡੇ ਤੇ ਕੇਸ ਵੀ ਬਣਿਆ। ਕਹਿੰਦੇ ਇਹ ਦੋ ਰੰਗੀ ਸਾਡੀ ਸਮਝ 'ਚ ਨਹੀਂ ਆਈ ਤੁਹਾਡੀ। ਉਦੋਂ ਕਹਿੰਦੇ ਸੀ ਤੁਸੀਂ ਜੋ ਹੋਆ ਹੋਵਤ ਸੋ ਜਾਣੇ, ਜੋ ਹੋ ਗਿਆ ਹੋਣਾ ਹੀ ਸੀ। ਫਿਰ ਸਾਰ ਬਲ ਦੇਸ਼ ਦਾ ਭਰਮਣ ਕਰ ਕਰਕੇ ਆਖਦੇ ਰਹੇ ਜੋ ਹੋਇਆ ਹੈ ਗਲਤ ਹੋਇਆ ਹੈ, ਇਹ ਸਹੀ ਨਹੀਂ ਹੋਇਆ। ਮੈਨੂੰ ਕਹਿਣ ਲੱਗੇ ਪੰਦਰਾਂ ਦਿਨ ਦੀ ਤੁਹਾਡੀ ਕਥਾ ਠੀਕ ਸੀ ਜਾਂ ਇਹ ਠੀਕ ਹੈ? ਪਹਿਲੇ ਇਹ ਫੈਸਲਾ ਕਰਕੇ ਸਾਨੂੰ ਦੱਸ ਦਿਓ, ਅਸੀਂ ਉਹ ਮੰਨ ਲਈਏ।
ਯਕੀਨ ਜਾਣੋ, ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਦਫਾ ਮਹਿਸੂਸ ਕੀਤਾ ਕਿ ਚੋਟੀ ਦੇ ਸਿਆਣੇ ਮਨੁੱਖਾਂ 'ਚ ਮੈਂ ਘਿਰ ਗਿਆ ਤੇ ਮੇਰੇ ਕੋਲ ਕੋਈ ਜਵਾਬ ਨਹੀਂ। ਵਾਕਈ ਮੈਂ ਆਖਿਆ ਸੀ, ਜੋ ਹੋਇਆ ਗਲਤ ਹੋਇਆ, ਸਹੀ ਨਹੀਂ ਹੋਇਆ। ਔਰ ਪੰਦਰਾਂ ਦਿਨ ਮੈਂ ਇਹ ਵੀ ਕਥਾ ਕੀਤੀ ਸੀ, ਉਸ ਤੋਂ ਅੱਗੇ ਫਿਰ ਪ੍ਰਕਰਨ ਬਦਲ ਗਏ ਸਨ ਕਿ ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਜੋ ਹੋ ਗਿਆ ਤੇ ਹੋਣਾ ਹੀ ਸੀ, ਹੁਕਮ ਹੈ। ਤੇ ਜੋ ਹੁਕਮ ਨੂੰ ਸਮਝ ਲੈਂਦਾ ਹੈ, ਪਰਮਾਤਮਾ ਨੂੰ ਸਮਝ ਲੈਂਦਾ ਹੈ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਉਸਨੇ ਪਰਮਾਤਮਾ ਦਾ ਭੇਦ ਜਾਣ ਲਿਆ, ਉਹਦੇ ਰਾਜ਼ ਨੂੰ ਸਮਝ ਗਿਆ। ਜਿਸਨੇ ਹੁਕਮ ਨੂੰ ਸਮਝ ਲਿਆ ਤੇ ਹੁਕਮ ਨੂੰ ਮੰਨ ਲਿਆ। ਉਹਨਾਂ ਦੇ ਹੱਥ ਦੇ ਵਿੱਚ ਕਾਗਜ਼ ਵੀ ਸਨ, ਮੇਰੇ ਬੋਲ ਨੋਟ ਵੀ ਕਰਨਾ ਚਾਹੁੰਦੇ ਸਨ ਤੇ ਮੈਨੂੰ ਇਹ ਵੀ ਪਤਾ ਸੀ ਕੱਲ੍ਹ ਨੂੰ ਇਹਨਾਂ ਨੇ ਛਾਪ ਵੀ ਦੇਣੇ ਨੇ। ਤਾਂ ਮੈਨੂੰ ਘਬਰਾਹਟ ਵੀ ਹੋਈ। ਮੈਨੂੰ ਕਹਿਣ ਲੱਗੇ, ਅਸੀਂ ਕੋਈ ਲੰਬੀ ਚੌੜੀ ਤੁਹਾਡੇ ਨਾਲ ਗੱਲ ਨਹੀਂ ਕਰਨੀ, ਐਨੇ ਉਹ ਜੋ ਪੰਦਰਾਂ ਦਿਨ ਤੁਸੀਂ ਕਥਾ ਕੀਤੀ ਸੀ ਉਹ ਠੀਕ ਹੈ ਜਾਂ ਹੁਣ ਤੁਸੀਂ ਜਿਹੜਾ ਬੋਲੇ ਹੋ ਇਹ ਠੀਕ ਹੈ, ਬਸ ਐਨੇ ਅਸੀਂ ਜਾਣਨਾ ਚਾਹੁੰਦੇ ਹਾਂ, ਹੋਰ ਕੁਝ ਨਹੀਂ। ਕਿਉਂਕਿ ਦੋਵੇਂ ਮੁਖਾਲਫ ਨੇ। ਉਦੋਂ ਤੁਸੀਂ ਆਖਿਆ ਸੀ ਜੋ ਹੋ ਜਾਂਦਾ ਹੈ, ਜੋ ਹੋ ਗਿਆ ਇਹ ਹੋਣਾ ਹੀ ਸੀ, ਹੁਕਮ ਹੈ। ਤੇ ਹੁਣ ਤੁਸੀਂ ਆਖਿਆ ਜੋ ਹੋ ਗਿਆ ਇਹ ਗਲਤ ਹੋਇਆ, ਇਹ ਸਹੀ ਨਹੀਂ ਹੋਇਆ। ਕਹਿੰਦੇ ਤੁਸੀਂ ਉਹੀ ਹੋ, ਜ਼ਬਾਨ ਤੁਹਾਡੀ ਉਹੀ ਹੈ, ਪਰ ਬੋਲ ਇੱਕ ਨਹੀਂ ਨੇ। ਤੁਸੀਂ ਦੱਸੋ ਉਹ ਠੀਕ ਸੀ ਜਾਂ ਇਹ? ਆਖਰ ਦੋਵਾਂ 'ਚ ਕੋਈ ਇੱਕ ਠੀਕ ਹੋ ਸਕਦਾ ਹੈ, ਕਿਉਂਕਿ ਦੋਵੇਂ ਮੁਖਾਲਫ ਗੱਲਾਂ ਨੇ, ਦੋਹਾਂ ਦਾ ਆਪਸ ਦੇ ਸੰਗਮ ਨਹੀਂ ਹੈ। ਸ਼ਾਇਦ ਉਸੇ ਦਿਨ ਹੀ ਮੈਨੂੰ ਪਤਾ ਚੱਲਿਆ ਕਿ ਅਰਦਾਸ ਕਿਸ ਨੂੰ ਕਹਿੰਦੇ ਨੇ, ਤੇ ਮੈਂ ਉਪਰੇ ਢੰਗ ਨਾਲ ਹੀ ਅਰਦਾਸ ਕੀਤੀ ਹੋਣੀ ਹੈ ਜਦ ਕੀਤੀ ਹੋਣੀ। ਉਸ ਦਿਨ ਦਿਲ ਚੋਂ ਨਿਕਲੀ, ਮੈਂ ਕਿ ਹੇ ਗੁਰੂ ਹਰਕ੍ਰਿਸ਼ਨ ਜੀ, ਤੇਰੀ ਚੌਖਟ ਤੇ ਮੈਂ ਖੜਿਆ ਤੇ ਤੂੰ ਤੇ ਗੁੰਗੇ ਦੇ ਸਿਰ ਤੇ ਛੜੀ ਰੱਖ ਕੇ ਉਹਦੇ ਕੋਲ ਗੀਤਾ ਦੇ ਅਰਥ ਕਰਾ ਲਏ ਸਨ। ਇਹ ਬੜੇ ਚੋਟੀ ਦੇ ਵਿਦਵਾਨ ਨੇ ਤੇ ਮੈਂ ਫਸ ਗਿਆ, ਆਪਣੇ ਕੋਲ ਜਵਾਬ ਨਹੀਂ ਬਣਦਾ। ਤੇ ਜੇ ਜਵਾਬ ਨਾ ਬਣਿਆ ਤਾਂ ਪਾਤਸ਼ਾਹ ਮੈਂ ਤੇਰੇ ਦਰ ਦਾ ਝਾੜੂ ਬਰਦਾਰ, ਤੇਰੀ ਗੱਲ ਸੁਣਾਨਾ, ਅੱਜ ਮੇਰੀ ਲੱਜਾ ਰੱਖਣੀ ਹੈ। ਇਹਨਾਂ ਕੋਲ ਮੈਂ ਅੱਜ ਸੁਰਖਰੂ ਹੋਣਾ ਚਾਹੀਦਾ ਹੈ, ਅੱਜ ਬੇਇੱਜ਼ਤ ਨਹੀਂ ਹੋਣਾ ਚਾਹੁੰਦਾ। ਅਰਦਾਸ ਕਿਤਨੀ ਗਹਿਰੀ ਜਾ ਸਕਦੀ ਹੈ ਇਹ ਮੈਨੂੰ ਉਸ ਦਿਨ ਪਤਾ ਚੱਲਿਆ, ਉਂਝ ਨਹੀਂ। ਜ਼ਿੰਦਗੀ ਭਾਵੇਂ ਮੇਰੀ ਸਾਰੀ ਲੰਘ ਗਈ ਸੀ।
ਕੋਈ ਜਪ ਤਪ ਇਤਨਾ ਗਹਿਰਾ ਨਹੀਂ ਜਾਂਦਾ, ਕੋਈ ਸਾਧਨਾ ਇਤਨੀ ਗਹਿਰੀ ਨਹੀਂ ਜਾਂਦੀ ਜਿਤਨੀ ਗਹਿਰੀ ਅਰਦਾਸ ਚਲੀ ਜਾਂਦੀ। ਸ਼ਾਇਦ ਇਸੇ ਵਾਸਤੇ ਹੀ ਗੁਰੂ ਦਾ ਹੁਕਮ ਹੈ ਅਰਦਾਸ ਤੂੰ ਲਾਜ਼ਮੀ ਕਰਨੀ ਹੈ, ਅਰਦਾਸ ਦੇ ਸ਼ਾਮਲ ਹੋਣਾ ਹੈ। ਅੰਦਰੋਂ ਅਰਦਾਸ ਨਿਕਲੀ, ਮੈਂ ਕਿ ਮਹਾਰਾਜ ਉਹ ਛੜੀ ਜ਼ਰਾ ਇਧਰ ਵੀ ਫੇਰ ਦੇ। ਆਪਣੇ ਕੋਲ ਜਵਾਬ ਨਹੀਂ ਹੈ, ਤੇ ਜੇ ਮੈਂ ਇੱਕ ਕਬੂਲ ਕਰਦਾ ਤਾਂ ਇੱਕ ਤੇ ਝੂਠ ਹੋ ਗਿਆ, ਤੇਰੇ ਦਰ ਦਾ ਝਾੜੂ ਬਰਦਾਰ ਤੇ ਸਾਬਤ ਹੋ ਗਿਆ ਝੂਠ ਬੋਲਦਾ, ਗਲਤ ਬਿਆਨੀ ਕਰਦਾ। ਯਕੀਨ ਜਾਣੋ ਮੈਂ ਪਹਿਲੀ ਦਫਾ ਦੇਖਿਆ ਅਰਦਾਸ ਕਬੂਲ ਹੋਈ। ਇਕਬਾਲ ਨੇ ਕਿਸੇ ਵਕਤ ਕਿਹਾ ਸੀ, ਦਿਲ ਸੇ ਜੋ ਬਾਤ ਨਿਕਲਤੀ ਹੈ ਅਸਰ ਰੱਖਤੀ ਹੈ, ਪਰ ਨਹੀਂ ਤਾਕਤੇ ਪਰਵਾਜ਼ ਮਗਰ ਰੱਖਤੀ ਹੈ। ਮੈਂ ਉਹਨਾਂ ਨੂੰ ਗਰਜ ਕੇ ਆਖਿਆ, ਮੈਂ ਦੋਵੇਂ ਜੋ ਆਖਿਆ ਠੀਕ ਆਖਿਆ, ਉਦੋਂ ਵੀ ਠੀਕ ਆਖਿਆ ਸੀ, ਹੁਣ ਵੀ ਠੀਕ ਆਖਿਆ।
ਬੋਲੇ ਸੋ ਨਿਹਾਲ।
ਮੈਂ ਕਿਹਾ ਮੈਂ ਉਦੋਂ ਵੀ ਸਹੀ ਆਖਿਆ ਸੀ, ਹੁਣ ਵੀ ਸਹੀ ਆਖਿਆ। ਕਹਿਣਗੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਦੋਂ ਤੁਸੀਂ ਆਖਿਆ ਸੀ ਜੋ ਹੋ ਗਿਆ ਇਹ ਹੁਕਮ ਹੈ ਪਰਮਾਤਮਾ ਦਾ, ਇਹਨੂੰ ਮੰਨ ਲੈ। ਤੇ ਹੁਣ ਤੁਸੀਂ ਇਹ ਆਖਿਆ ਜੋ ਹੋ ਗਿਆ ਇਹ ਨਹੀਂ ਹੋਣਾ ਚਾਹੀਦਾ ਸੀ। ਮੈਂ ਕਿਹਾ ਇਸ ਤਰ੍ਹਾਂ ਹੈ, ਜੋ ਹੋਇਆ ਕੌਮ ਨਾਲ ਮੈਂ ਮੰਨਦਾ ਹੋਣਾ ਹੀ ਸੀ, ਐਸਾ ਹੋਣਾ ਹੀ ਸੀ, ਪਰ ਕੌਮ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ। ਮੇਰੇ ਪੈਰਾਂ ਦੇ ਥੱਲੇ ਕਿਸੇ ਨੇ ਬਲਦੀ ਹੋਈ ਅੱਗ ਰੱਖ ਦਿੱਤੀ, ਮੈਂ ਐਸਾ ਸਮਝਦਾ ਹੋਣਾ ਹੀ ਸੀ, ਪਰ ਮੇਰੇ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ। ਮੈਂ ਫਿਰ ਦੁਹਰਾਵਾਂ ਜੋ ਮੈਂ ਉਦਾਹਰਣ ਦਿੱਤਾ ਵੀ ਮੇਰੇ ਰਸਤੇ 'ਚ ਕਿਸੇ ਨੇ ਅੱਗ ਵਿਛਾ ਦਿੱਤੀ, ਮੈਂ ਮੰਨਦਾ ਐਸਾ ਹੋਣਾ ਹੀ ਸੀ, ਮੈਨੂੰ ਚੱਲਣਾ ਹੀ ਸੀ, ਪਰ ਅੱਗ ਤੇ ਚਲਦਿਆਂ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਹੋਣਾ ਹੀ ਸੀ। ਜੋ ਹੋ ਗਿਆ ਇਹ ਹੋਣਾ ਹੀ ਸੀ, ਮੈਂ ਮੰਨਦਾ, ਪਰ ਰੋਸ ਪੈਦਾ ਹੋ ਗਿਆ, ਇਹ ਨਿਕਲਣਾ ਹੀ ਸੀ, ਰੋਸ ਹੋਣਾ ਹੀ ਸੀ, ਇਹਨੂੰ ਵੀ ਹੁਕਮ ਮੰਨ ਲਓ। ਮੈਂ ਉਦੋਂ ਵੀ ਜੋ ਆਖਿਆ ਸੀ ਉਹਨੂੰ ਵੀ ਹੁਕਮ ਮੰਨ ਲਓ, ਜੋ ਹੁਣ ਮੈਂ ਆਖਿਆ ਇਹਨੂੰ ਵੀ ਹੁਕਮ ਮੰਨ ਲਓ। ਪੈਰਾਂ ਥੱਲੇ ਮੇਰੇ ਅੱਗ ਕਿਸੇ ਨੇ ਰੱਖਣੀ ਸੀ, ਮੈਂ ਫਿਰ ਦੁਹਰਾ ਦਿਆਂ, ਮੈਂ ਸਮਝਦਾ ਇਹ ਅੱਗ ਰੱਖਣੀ ਸੀ ਕਿਸੇ ਨੇ, ਇਹ ਅੱਗ ਪੈਣੀ ਸੀ, ਐਸਾ ਹੋਣਾ ਹੀ ਸੀ, ਪਰ ਮੂੰਹੋਂ ਚੀਖ ਨਿਕਲ ਗਈ, ਨਿਕਲਣੀ ਸੀ, ਰੋਸ ਨਿਕਲ ਗਿਆ, ਨਿਕਲਣਾ ਹੀ ਸੀ। ਹੱਸਦਿਆਂ ਮੈਨੂੰ ਕਹਿਣ ਲੱਗੇ ਅਸੀਂ ਤੇ ਸੰਗਲ ਲੈ ਕੇ ਆਏ ਸੀ ਤੁਹਾਨੂੰ ਫਸਾਉਣ ਲਈ, ਤੁਸੀਂ ਤੇ ਤੋੜ ਦਿੱਤੇ। ਮੈਂ ਕਿਹਾ ਮੈਂ ਦੋਵੇਂ ਵਕਤ ਠੀਕ ਆਖਿਆ ਸੀ। ਰੋਸ ਨਿਕਲ ਗਿਆ, ਨਿਕਲ ਜਾਂਦਾ ਹੈ। ਚੰਦਨ ਨੂੰ ਵੀ ਜ਼ਿਆਦਾ ਰਗੜੋ ਉਹ ਵੀ ਗਰਮ ਹੋ ਜਾਂਦਾ ਹੈ।
ਇਹ ਤੇ ਐਸਾ ਹੈ, ਜੇ ਕਿਸੇ ਦਾ ਜ਼ਬਰ ਹੋਣਾ ਸੀ, ਹੋਣਾ ਹੀ ਸੀ, ਐਸਾ ਹੋਣਾ ਸੀ, ਸ਼ਾਇਦ ਕੌਮ ਦੇ ਕਰਮ, ਪਰ ਰੋਸ ਪੈਦਾ ਹੋ ਗਿਆ ਔਰ ਮੂੰਹ ਐਸੇ ਬੋਲ ਨਿਕਲ ਗਏ, ਨਿਕਲਨੇ ਸਨ। ਇਹ ਵੀ ਇੱਕ ਹੁਕਮ। ਉਹ ਹੱਸਦੇ ਹੋਏ ਚਲੇ ਗਏ। ਮੈਂ ਪੌੜੀਆਂ ਤੇ ਫਿਰ ਮੱਥਾ ਟੇਕਿਆ। ਮੈਂ ਕਿਹਾ ਬਾਬਾ ਤੂੰ ਮੇਰੀ ਲੱਜਾ ਰੱਖ ਦਿੱਤੀ, ਗੱਲ ਬਣ ਗਈ। ਜੋ ਹੋਆ ਉਹ ਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ। ਤੱਤੀ ਤਵੀ ਤੇ ਬੈਠਣਾ ਸੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ ਕਹਿੰਦੇ ਨੇ ਹੁਕਮ, ਪਰ ਛੇਵੇਂ ਰੂਪ ਨੇ ਤਲਵਾਰ ਖਿੱਚ ਲਈ, ਹੁਕਮ। ਐਸਾ ਵੀ ਹੋਣਾ ਸੀ। ਛੇਵੇਂ ਗੁਰੂ ਨਾਨਕ ਦੇ ਅੰਦਰ ਰੋਸ ਪੈਦਾ ਹੋ ਗਿਆ, ਹੋਣਾ ਹੀ ਸੀ, ਇਹ ਵੀ ਇੱਕ ਹੁਕਮ। ਇਹ ਉਸ ਵਕਤ ਦੇ ਜਹਾਂਗੀਰ ਨੂੰ ਵੀ ਕਬੂਲ ਨਾ ਹੋਇਆ। ਉਹਨੇ ਛੇਵੇਂ ਪਾਤਸ਼ਾਹ ਨੂੰ ਪਕੜ ਕੇ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਕਰ ਦਿੱਤਾ ਸੀ। ਇਹ ਨਹੀਂ ਕਬੂਲ ਆਉਂਦਾ ਸਤਾਧਾਰੀ ਨੂੰ। ਐਸਾ ਸਿਲਸਿਲਾ ਜੋ ਹੈ ਚੱਲਿਆ ਆ ਰਿਹਾ। ਤੋ ਕ੍ਰਾਂਤੀ ਦਾ ਰੰਗ ਭਰਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ, ਉਹਨਾਂ ਨੇ ਪੀਰੀ ਦੇ ਨਾਲ ਮੀਰੀ ਨੂੰ ਜੋੜ ਦਿੱਤਾ। ਉਸਨੇ ਉਹਨਾਂ ਦੀ ਦੇਣ, ਜੈਸੇ ਭਾਈ ਸਾਹਿਬ ਭਾਈ ਨੰਦ ਲਾਲ ਕਹਿੰਦੇ ਨੇ, ਅਕਸਰ ਦੇਖੇ ਨੇ ਜਿਹੜੇ ਬਾਦਸ਼ਾਹ ਨੇ ਉਹ ਕੇਵਲ ਬਾਦਸ਼ਾਹ ਹੁੰਦੇ ਨੇ, ਦਰਵੇਸ਼ ਨਹੀਂ ਹੁੰਦੇ, ਔਰ ਜਿਹੜੇ ਦਰਵੇਸ਼ ਹੁੰਦੇ ਨੇ ਕੇਵਲ ਦਰਵੇਸ਼ ਹੁੰਦੇ ਨੇ, ਬਾਦਸ਼ਾਹ ਨਹੀਂ ਹੁੰਦੇ। ਪਰ ਨੰਦ ਲਾਲ ਕਹਿੰਦੇ ਨੇ ਜਦ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੇਖਦਾ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਹ ਤੇ ਬਾਹਰੋਂ ਬਾਦਸ਼ਾਹ ਹੈ, ਅੰਦਰੋਂ ਦਰਵੇਸ਼ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਮੋਤੀਆਂ ਦੀ ਮਾਲਾ ਪਹਿਨ ਲਈ, ਸੀਸ ਤੇ ਕਲਗੀ ਲਾ ਲਈ, ਘੋੜਿਆਂ ਦੀ ਅਸਵਾਰੀ ਔਰ ਹੁਕਮਨਾਮੇ ਜਾਰੀ ਕਰ ਦਿੱਤੇ। ਆਇੰਦਾ ਤੋਂ ਸਿੱਖ ਜੋ ਨਜ਼ਰਾਨਾ ਮੈਨੂੰ ਭੇਟ ਕਰਨ ਸ਼ਸਤਰਾਂ ਸ਼ਸਤਰ ਲਿਆਉਣ।